ਦੇਖੋ ਗੱਲ ਇਸ ਤਰ੍ਹਾਂ ਹੈ ਤੁਸੀਂ ਪਹਿਲੇ ਤਾਂ ਸਾਰਾ ਸੈਸ਼ਨ ਵੇਖ ਤਕਰੀਬਨ 5-7 ਦਿਨ ਸੈਟਰਡੇ ਸੰਡੇ ਦੇ ਪਾ ਲੋ 6 ਦਿਨ ਇਹਨਾਂ ਨੇ ਕਰੋੜਾਂ ਰੁਪਏ ਹਰ ਰੋਜ਼ 1 ਕਰੋੜ ਰੁਪਇਆ ਖਰਚ ਹੁੰਦਾ 6 ਕਰੋੜ ਰੁਪਇਆ ਖਰਚਿਆ ਵਿੱਚੋਂ ਕੁਝ ਵੀ ਨਹੀਂ ਨਿਕਲੀ ਅੱਜ ਹਰਿਡਲੀ ਅੱਜ ਇਹਨਾਂ ਨੇ ਆਪਣੀ ਕੈਬਨਿਟ ਮੀਟਿੰਗ ਬੁਲਾਈ ਸੀ ਆ 15-20 ਮਿੰਟ ਪਹਿਲੇ ਜਾਂ ਆਡਲੀ ਅੱਧਾ ਘੰਟਾ ਪਹਿਲੇ ਬੇਅਦਬੀਆਂ ਦੇ ਉੱਤੇ ਜਿਹੜਾ ਮਤਾ ਲੈ ਕੇ ਆਣਗੇ पता लगा उन्होंने मंजूरी दे, दे।, दे उप दी। ਹੁਣ ਮਤਾ ਆ ਜਾਂਦਾ ਕਿ ਕੱਲ ਆਂਦਾ ਕਿਸੇ ਨੂੰ ਨਹੀਂ ਪਤਾ ਮੇਨ ਲੀਡਰ ਆਫ ਦੀ ਆਪੋਜੀਸ਼ਨ ਆ ਮੇਨ ਆਪੋਜੀਸ਼ਨ ਪਾਰਟੀ ਕਾਂਗਰਸ ਦੇ ਸਾਢੇ ਕੋਲ ਅਜੇ ਤੱਕ ਕੋਈ ਡਰਾਫਟ ਪੜਨੂ ਹੀ ਹੈ। ਉਹਦਾ ਮਤਲਬ ਇਹ ਹੈ ਕਿ ਇੰਨਾ ਸੰਜੀਦਾ ਮਸਲੇ ਤੇ ਏਦਵੀਆਂ ਦਾ ਮਸਲਾ ਜੇ ਨਾ ਉਹ ਸੰਜੀਦਾ ਮਸਲੇ ਦੇ ਉੱਤੇ ਇਹ ਆਪੋਜੀਸ਼ਨ ਨੂੰ ਜੋ ਆਪੋਜੀਸ਼ਨ ਦੇ ਜਿੰਨੀਆਂ ਵੀ ਪਾਰਟੀਆਂ ਨੇ ਉਹਨਾਂ ਨੂੰ ਮੌਕਾ ਹੀ ਨਹੀਂ ਦੇਣਾ ਚਾਹੁੰਦੇ ਕਿ ਅਸੀਂ ਅਪਲਾਈ ਕਰ ਸਕੀਏ ਆਪਣੇ ਮਾਈਨੂ ਨੂੰ ਰਿਸਪੈਕਟ ਕਰ ਸਕੀਏ ਕੋ ਗੱਲਬਾਤ ਕਰ ਸਕੀਏ ਕੋ ਇਸ ਸਰਕਾਰ ਨੂੰ ਕਿਤੇਰੇ ਵਿੱਚ ਖੜਾ ਕਰ ਸਕੀਏ ਜਿਸ ਸਰਕਾਰ ਨੇ ਗਿਆ ਸੀ ਅਸੀਂ 24 ਘੰਟਿਆਂ ਦੇ ਵਿੱਚ ਉਮਰ ਵਿਜੇ ਪ੍ਰਤਾਪ ਦੀ ਸਿੱਟ ਦੀ ਰਿਪੋਰਟ ਨੂੰ ਲਾਗੂ ਕਰਕੇ ਦੋਸ਼ੀਆਂ ਨੂੰ ਕਿਤੇਰੇ ਵਿੱਚ ਖੜਾ ਕਰਾਂਗੇ ਆ ਸਾਢੇ 3 ਸਾਲ ਬੀਤਣ ਤੋਂ ਬਾਅਦ ਕੁਝ ਵੀ ਨਹੀਂ ਕਿਸੇ ਨੂੰ ਪਤਾ ਚਲਾਨ ਪੁੱਟਪ ਨਹੀਂ ਹੋਇਆ ਇਨਵੈਸਟੀਗੇਸ਼ਨ ਮੁਕੰਮਲ ਨਹੀਂ ਹੋਈ ਇੱਕ ਕੇਸ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਜੀ ਤੇ ਸੁਖਬੀਰ ਸਿੰਘ ਬਾਦਲ ਇਸ ਕੇਸ ਤੋਂ ਹੀ ਬਾਹਰ ਨੇ ਤੋਂ ਦਾ ਮਤਲਬ ਹੈ ਕਿ ਪਹਿਲੇ ਇਥੋਂ ਹੀ ਇਹਨਾਂ ਦੀ ਮਨਸ਼ਾ ਉਹਨਾਂ ਨੂੰ ਬਕਾਇਦਾ ਤੌਰ ਪਰ ਰੀਲ ਜ਼ੁਮਾ ਕਰਦੀ ਦੀ ਹੋਲ ਕੇਸ ਬਿਕੋਜ਼ ਆਫ ਦੀ ਆਪ ਆਪ ਦੀ ਸਰਕਾਰ ਕਾਰਨ ਭਗਵੰਤ ਉਹਨਾਂ ਦੀ ਰਹਿਨਮਾਈ ਕਾਰਨ ਹੋਮ ਮਿਨਿਸਟਰ ਤੇ ਮੁੱਖ ਮੰਤਰੀ ਦੀ ਰਹਿਨਮਾਈ ਕਾਰਨ ਆਲਰੇਡੀ ਸਾਡੀਆਂ ਬੇਧਵੀਆਂ ਦੇ ਕੇਸ ਬਹੁਤ ਹੱਦ ਤੱਕ ਕਚਹਿਰੀਆਂ ਵਿੱਚ ਇਹਨਾਂ ਕਮਜ਼ੋਰ ਉਨਾ ਇਸ ਤੋਂ ਇਲਾਵਾ ਦੋ ਦਿਨ ਦੀ ਵੇਖੋ ਸਪੀਕਰ ਸਾਹਿਬ ਨੇ ਕਿਹਾ ਕਿ ਮੈਂ ਆਪੋਜੀਸ਼ਨ ਪਾਰਟੀ ਦੇ ਕਹਿੰਤੇ ਬਾਜਵਾ ਸਾਹਿਬ ਵੀ ਕਹਿੰਦੇ ਦੋ ਦਿਨ ਦੀ ਮਨਜ਼ੂਰੀ ਦਿੱਤੀ ਐਕਸਟਰਾ ਮੰਡੇ ਤੇ ਟਿਊਜ਼ਡੇ ਸੋਮਵਾਰ ਤੇ ਮੰਗਲਵਾਰ ਅਸੀਂ ਹਾਊਸ ਵਧਾਇਆ ਸਾਡਾ ਉਹਦੇ ਵਿੱਚ ਦੋ ਪੁਆਇੰਟ ਸੀ ਪੰਜਾਬ ਦੇ ਵਿੱਚ ਸਾਰ ਨੂੰ ਭੱਤ ਦਾ ਮੁਤਾਜਲ ਲੌਂਗ ਆਰਡ ਕੱਲ ਮੈਂ ਬੋਰ ਰੋਖਿਆ ਹੈ ਵਰਮਾ ਸਾਹਿਬ ਦੇ ਭੂਗਤੇ ਉੱਥੇ ਜਾ ਕੇ ਆਇਆ ਉਸ ਟਾਈਮ ਦੇ ਉੱਤੇ ਸਾਰਾ ਏਰੀਆ ਜਿਹੜਾ ਉੱਥੇ ਆਇਆ ਸੀ ਕੰਪਲੀਟਲੀ ਤਸ਼ੱਦ ਦੇ ਵਿੱਚ ਤੋਂ ਇਹਦੇ ਬਾਰੇ ਮੈਂ ਤੁਹਾਨੂੰ ਆ ਕੇ ਜਦੋਂ ਹੀ ਵਿਧਾਨ ਸਭਾ ਤੋਂ ਆਵਾਂਗੇ ਡਿਟੇਲਡ ਗੱਲ ਕਰਾਂਗਾ ਦੂਸਰੀ ਗੱਲ ਅਸੀਂ ਮੰਗੀ ਸੀ ਲੈਂਡ ਪੂਲਿੰਗ ਸਾਡੀ ਪਾਰਟੀ ਤੇ ਸਾਡੇ ਪ੍ਰਧਾਨ ਰਾਜਾ ਵਿੜਿੰਗ ਜੀ ਅੱਜ ਬਹੁਤ ਵੱਡੇ ਪੇਮਾਨੇ ਤੇ ਹਜ਼ਾਰਾਂ ਦੀ ਤعداد ਵਿੱਚ ਜਿਹੜਾ ਇਹਨਾਂ ਦਾ ਗਲਾਡਾ ਦਾ ਆਫਿਸ ਹੈ ਲੁਧਿਆਣੇ ਦੇ ਵਿੱਚ ਉਹਦੇ ਸਾਹਮਣੇ ਧਰਨਾ ਚੱਲ ਅਸੀਂ ਪੰਜਾਬ ਦੇ ਲੋਕਾਂ ਨੂੰ ਇਸ ਗੱਲ ਦਾ ਵਿਸ਼ਵਾਸਤਵਾਨ ਨੇ ਜਿਸ ਤਰ੍ਹਾਂ ਮੋਦੀ ਦੀ ਕਾਲੇ ਕਾਨੂੰਨਾਂ ਦਾ ਜਿਹੜਾ ਮਨਸੂਬਾ ਸੀ ਸਾਡੀਆਂ ਜ਼ਮੀਨਾਂ ਕੰਟਰੈਕਟ ਬੇਸਿਸ ਤੇ ਲੈ ਕੇ ਅਡਾਨੀਆਂ ਤੇ ਬਾਨੀਆਂ ਤੇ ਹੱਥੇ ਦੇਣੀਆਂ ਜੇ ਉਹ ਮਨਸੂਬਾ ਸਿਰੇ ਨਹੀਂ ਚੜਿਆ ਤੇ ਜਿਹੜਾ ਇਹ ਕੇਜਰੀਵਾਲ ਦਾ ਭਗਵੰਤ ਦਾ ਤੇ ਸਤਿੰਦਰ ਜੈਨ ਦਾ ਮਨਸੂਬਾ ਹੈ ਪੰਜਾਬ ਨੂੰ ਲੁੱਟਣ ਦਾ ਇਹ ਲੈਂਡ ਪੂਲਿੰਗ ਨਹੀਂ ਲੈਂਡ ਫੂਲਿੰਗ ਦਾ ਮਨਸੂਬਾ ਸਿਰੇ ਨਹੀਂ ਚੜਿਆ 1 ਇੰਚ ਪੈੜੀ ਮੈਂ ਸੁਮੂੱਚੇ ਜਿੰਨੇ ਮਾਲਕ ਨੇ ਤੇ ਕਿਸਾਨ ਭਰਾ ਨੇ ਉਹਨਾਂ ਨੂੰ ਬੇਨਤੀ ਕਰੂੰਗਾ 1 ਇੰਚ ਵੀ ਨਾ ਦਿਓ ਇਹਨਾਂ ਨੂੰ ਲੁੱਟ ਕੇ ਭੱਜ ਜਾਣਾ ਜੇ ਕੇਜਰੀਵਾਲ ਨੇ 10 ਸਾਲਾਂ ਚ ਇੱਕ ਸਾਈਨ ਫਾਈਲ ਤੇ ਨਹੀਂ ਕੀਤਾ ਹੁਣ ਭਗਵੰਤ ਨੇ ਨਹੀਂ ਕਰਨਾ ਚੀਫ ਸੈਕਟਰੀ 27 ਦੇ ਵਿੱਚ ਜਦੋਂ ਨਵੀਂ ਸਰਕਾਰ ਬਣਨੀ ਹੈ 2 ਮਹੀਨਾ ਰਿਟਾਇਰ ਹੋ ਕੇ ਵੀ ਭੱਜ ਜਾਣਾ ਆਪਾਂ ਕਿਦ ਕੋਈ ਚੀਜ਼ਾਂ ਲਵਾਂ ਤੁਹਾਡੀਆਂ ਜਾਇਦਾਦਾਂ ਤੁਹਾਡੀ ਇਹ ਜ਼ਮੀਨ ਕੌਡੀਆਂ ਭਾ ਕਿਸੇ ਨੇ ਨਹੀਂ ਖਰੀਦਣੀ ਘਰਾਂ ਦੇ ਘਰ ਤਬਾਹ ਕਰਨ ਦਾ ਇਹਨਾਂ ਦਾ ਏਜੰਡਾ ਹੈ 30 ਤੋਂ 40 ਹਜ਼ਾਰ ਕਰੋੜ ਰੁਪਈਆ ਇਹਦੇ ਚੋ ਪੈਸੇ ਕਢਨੇ ਦੋ ਸਾਡੇ ਮੁੱਦੇ ਜਿਹੜੇ ਅਜੇ ਤੱਕ ਉਹ ਲਿਸਟ ਹੀ ਨਹੀਂ ਕੀਤੇ ਸਪੀਕਰ ਸਾਹਿਬ ਨੇ ਨਾ ਲਾਅ ਐਂਡ ਆਰਡਰ ਤੇ ਚਰਚਾ ਨਾ ਲੈਂਡ ਪੂਲਿੰਗ ਜਿਹੜੀ ਹੈ ਉਹਦੇ ਤੇ ਕਿਸੇ ਕਿਸਮ ਦੀ ਚਰਚਾ ਰੱਖੀ ਹੈ ਤੋਂ ਮੈ ਸਮਝਣਾ ਕੰਪਲੀਟ ਸਾਰੇ ਦਾ ਸਾਰਾ ਸੈਸ਼ਨ ਇਹ ਜਿਹੜਾ ਇਹ ਨੈਟਫਲਿਕਸ ਦੇ ਸੀਰੀਅਲ ਵਰਗਾ ਜਾਂ ਨੈਟਫਲਿਕਸ ਤੇ ਚੱਲਦਾ ਹੁੰਦਾ ਨਾ ਜੁਗ ਨੂੰ ਹਾਜ਼ਰ ਹੋ ਇਹ ਜੁਗ ਨੂੰ ਹਾਜ਼ਰ ਹੋ ਦੇ ਇੱਕ ਸੀਰੀਅਲ ਵਰਗਾ ਚਲਾ ਦਿੱਤਾ ਟਾਈਮ ਆਪੋਜੀਸ਼ਨ ਦਾ ਵੀ ਵੇਸਟ ਕੀਤਾ ਕਰੋੜਾ ਰੁਪਏ ਟੈਕਸਪੇਅਰ ਦੇ ਵੀ ਇਹਨਾਂ ਨੇ ਖੂਬ ਵਿੱਚ ਸੁੱਟੇ ਨੇ ਕੋਈ ਇੱਕ ਬਿਜ਼ਨਸ ਇਹੋ ਜਿਹਾ ਇਹਨਾਂ ਨੇ ਨਹੀਂ ਕੀਤਾ ਕਿ ਵਪਾਰੀਆਂ ਦੇ ਹੱਕ 'ਚ ਹੋਏ ਕਿਸਾਨਾਂ ਦੇ ਹੱਕ 'ਚ ਹੋਏ ਖੇਤ ਮਜ਼ਦੂਰਾਂ ਦੇ ਹੱਕ 'ਚ ਹੋਏ ਸਾਡੇ ਬਿਜ਼ਨਸਮੈਨ ਜਿਹੜੇ ਨੇ ਵਪਾਰੀ ਜਿਹੜੇ ਉਹਨਾਂ ਦੇ ਕੋਈ ਹੱਕ 'ਚ ਹੋਏ ਕੋਈ ਸਟੂਡੈਂਟਸ ਦੇ ਹੱਕ 'ਚ ਕੋਈ ਇੱਕ ਸਿੰਗਲ ਪਾਲਿਸੀ ਇਹੋ ਜਿਹੀ ਨਹੀਂ ਆਈ ਜਿਹੜੀ ਲੋਕ ਹਿੱਤ ਦੇਵੇ ਸਵਾਗਤ ਹੈ ਲੈਨੇ ਅੱਜ ਦੇ ਨੈਟਫਲਿਕਸ ਦੇ ਜੁਗਨੂ ਵਾਲਾ ਜਿਹੜਾ ਸੀਰੀਅਲ ਹੈ ਜੁਗਨੂ ਹਾਜ਼ਰ